ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਮੇਰਾ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਸ਼ਹਿਨਾ ਭਦੌੜ ਦੇ ਨਜ਼ਦੀਕ ਆ ਗਿਆ। ਜੇਕਰ ਆਪਾਂ ਮੋਗਾ ਸਾਈਡ ਤੋਂ ਆਉਂਦੇ ਆ ਤਾਂ ਚਾਲੀ ਕਿਲੋਮੀਟਰ ਪੈ ਗਿਆ, ਬਰਨਾਲਾ ਤੋਂ ਆਉਣਾ ਤਾਂ ਪੱਚੀ ਚੌਵੀ ਕਿਲੋਮੀਟਰ ਪਿੰਡ ਪੈ ਗਿਆ। ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਮੋਬਾਈਲ ਨੰਬਰ ਆ, ਜਦ ਮਰਜ਼ੀ ਕਾਲ ਕਰੋ, ਨੰਬਰ ਚੌਵੀ ਘੰਟੇ ਔਨ ਹੁੰਦਾ ਆਪਣਾ। ਤੇ ਆਪਣਾ ਹੈਗਾ ਕੱਟੀਆਂ ਦਾ ਵਪਾਰ, ਥੋਕ ਰੇਟ ਦੇ ਵਿੱਚ ਹਰ ਵਕਤ ਆਪਣੇ ਕੱਟੀਆਂ ਹਾਜ਼ਰ ਰਹਿੰਦੀਆਂ। ਅੱਜ ਆਪਣੇ ਕੋਲ ਪ੍ਰਮਾਤਮਾ ਦੀ ਕਿਰਪਾ ਵੀਹ ਨਗ ਹਾਜ਼ਰ ਖੜਿਆ। ਸਟਾਰਟਿੰਗ ਦੇ ਵਿੱਚ ਕੱਟੀ ਦੇਖੋ ਜਮਾ, ਪੈਠ ਫੁੱਟ ਦੀ ਬਣਤਰ ਚੈੱਕ ਕਰੋ ਇਹਦੀ, ਤੇ ਬਾਕੀ ਥੱਲੇ ਥਣ ਚੈੱਕ ਕਰੋ ਜਮਾ, ਚਾਰ ਥਣ ਆ, ਕਿਸੇ ਦੇ ਫੋਟ ਸਾਂਗ ਨਹੀਂ। ਤੇ ਸਿੰਗ ਦੇਖੋ ਕੱਟੀ ਦਾ ਸੋਹਣਾ। ਸਿਰਫ ਕੱਟੀ ਦੀ ਏਜ ਇਹਦੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਮਹੀਨੇ ਕੱਟੀ ਦੀ ਏਜ ਹੈਗੀ, ਬਿਲਕੁਲ ਪਤਲੀ ਚਮੜੀ ਦੇ ਵਿੱਚ ਆ ਗਈ। ਸੋ ਆਹ ਦੇਖੋ ਜਮਾ, ਕਿਆ ਬਾਤਾਂ, ਸਾਫ ਸੁਥਰੀ। ਰੇਟ ਆਪਣੇ ਕੋਲ ਜਿਹੜੇ ਸ਼ੁਰੂ ਹੁੰਦੇ ਅੱਜ ਚੌਵੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਤੱਕ ਰੇਟ ਆ। ਕਹਿੰਦਾ ਬਾਬਾ ਜ਼ਿਆਦਾ ਸੌਦੇ ਆਪਣੇ ਕੋਲ ਤੀਹ ਤੋਂ ਲੈ ਕੇ ਚਾਲੀ ਦੇ ਵਿੱਚ ਵਾਲੇ ਆ, ਦੋ ਕੁ ਸੌਦੇ ਚਾਲੀ ਤੋਂ ਬਾਹਰ ਹੈਗੇ ਹੈਗੇ। ਸੋ ਆਪਣੇ ਸਾਹਮਣੇ ਸਕਰੀਨ ਤੇ ਦੇਖੋ, ਆ ਦੇਖੋ ਕੱਟੀ। ਇਹ ਆਪਾਂ ਨੂੰ ਮਾਲਕਾਂ ਨੇ ਦੱਸਿਆ ਲਕਸ਼ਮੀ ਡੇਅਰੀ ਫਾਰਮ ਦੀ, ਪਰ ਆਪਾਂ ਸ਼ੋਅਰ ਨਹੀਂ ਕਰਦੇ, ਜਿਵੇਂ ਦੱਸਿਆ ਮਾਲਕਾਂ ਨੇ ਉਦਾਂ ਆਪਾਂ ਦੱਸਦੇ ਪਏ। ਝੋਲੀ ਦੇਖੋ ਕੱਟੀ ਦੀ ਕਿੰਨੀ ਪੋਲੀ। ਸੋ ਆਹ ਦੇਖੋ ਜਮਾ ਆਹ ਚੀਜ਼ਾਂ, ਤੇ ਬਾਕੀ ਸਿੰਗ ਕੁਆਲਿਟੀ ਦੇਖੋ ਕੱਟੀ ਦੀ, ਪੂਰੀ ਸਾਫ ਸੁਥਰੀ ਜਮਾ, ਥੋੜੇ ਪੱਠੇ ਖਾਂਦੇ ਆ ਪਈਆਂ। ਤੋਰਾ ਤਾਰਾ ਚੈੱਕ ਕਰੋ ਕੱਟੀ ਦਾ ਜਮਾ। ਇਹ ਕੱਟੀ ਸਭ ਤੋਂ ਹਾਈਐਸਟ ਟੌਪ ਅੱਜ ਦੀ। ਪੰਤਾਲੀ ਦੇ ਰੇਟ ਖਤਮ ਹੁੰਦਾ, ਪੰਤਾਲੀ ਵਿੱਚੋਂ ਥੋੜਾ ਬਹੁਤਾ ਛੋਟ ਦਾ ਭਾਅ ਵੀ ਹੋ ਜੂ ਮੌਕੇ ਤੇ। ਤੇ ਬਾਕੀ ਕੱਟੀ ਦੀ ਸਕਿਨ ਦੇਖੋ ਜਮਾ, ਆਹ ਦੇਖੋ ਜਮਾ, ਕਿਆ ਬਾਤ ਆ, ਪਤਲੀ ਚਮੜੀ ਦੇ ਵਿੱਚ ਆ, ਸਾਫ ਸੁਥਰੀ, ਚਾਰੇ ਥਣ ਆ ਕੱਟੀ ਦੇ ਜਮਾ। ਤੇ ਬਾਕੀ ਇੱਕ ਨੀਲੀ ਰਾਵੀ ਦਿਖਾਓ ਇੱਧਰ, ਆਹ ਖੜੀ ਆ ਜਿਵੇਂ। ਅੱਜ ਪੂਰੇ ਵੀਹ ਨਗ ਹਾਜ਼ਰ ਆਪਣੇ ਕੋਲੇ। ਆ ਦੇਖੋ ਸਿੰਗੀ ਸੁੰਗੀ ਚੈੱਕ ਕਰੋ ਕੱਟੀ ਦੀ, ਤੇ ਨਾਸ ਬੱਗੀ ਇੱਥੋਂ। ਆ ਦੇਖੋ ਜਮਾ, ਦੇਖੋ ਕਿਆ ਬਾਤ ਆ, ਜੀਭ ਵੀ ਕੱਟੀ ਦੀ ਗੁਲਾਬੀ ਹੈ ਇਹਦੀ, ਤੇ ਪੈਰਾਂ ਦੇ ਚਾਰਾਂ ਦੇ ਨਿਸ਼ਾਨ ਆ ਜਮਾ। ਆ ਮਗਰ ਆ ਕੇ ਦਿਖਾ ਦੇ ਜਮਾ। ਝੋਲੀ ਦੇਖੋ ਕੱਟੀ ਦੀ ਕਿੰਨੀ ਪੋਲੀ ਝੋਲੀ। ਐਵੇਂ ਆਪਾਂ ਨਾ ਵਿੱਚ ਜਿਹੜੇ ਸਟਾਰ ਵਨ ਦੀ ਆ ਜੀ, ਟੂ ਦੀ ਆ, ਪਰਮਾਤਮਾ ਨੂੰ ਜਾਣ ਦੇਣੀ ਆ, ਉਹ ਗੱਲਾਂ ਦਾ ਫਾਇਦਾ ਕੀ ਆ? ਕਹਿੰਦਾ ਦੋਸਤੋ ਅਮਲਾਂ ਦੇ ਹੋਣੇ ਨੇ ਨਵੇੜੇ, ਕਿਸੇ ਨੇ ਤੇਰੀ ਬਾਤ ਪੁੱਛਣੀ, ਕੀ ਫਾਇਦਾ ਕਫਰ ਤੋਲੇ ਦਾ। ਕੱਟੀ ਆਪਾਂ ਇਹਦਾ ਰੇਟ ਫੋਨ ਤੇ ਕਰਾਂਗੇ, ਜਾਇਜ਼ ਹੀ ਹੋਊਗਾ। ਇਹ ਆਪਣੇ ਉਹੀ ਚੌਵੀ ਪੱਚੀ ਤੋਂ ਲੈ ਕੇ ਪੰਤਾਲੀ ਦੇ ਵਿੱਚ ਵਿੱਚ ਹੀ ਆ ਜਮਾ। ਤੇ ਨਿਸ਼ਾਨ ਦੇਖੋ ਪੈਰਾਂ ਦੇ, ਇਹਦੇ ਚੌਥੇ ਦੇ ਵੀ ਹੈਗਾ ਹਲਕਾ ਜਿਹਾ, ਦਿਖਾ ਦਿੰਦੇ, ਚੈੱਕ ਕਰਵਾ ਦਿੰਦੇ ਆਪਾਂ। ਸੋ ਦੇਖੋ ਹੈ ਹਲਕਾ ਜਿਹਾ, ਤਿੰਨਾਂ ਦਾ ਪੂਰਾ ਫੁੱਲ ਆ ਜਮਾ। ਤੇ ਸੋਹਣੀ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਝੋਲੀ ਚੰਗੀ ਆ, ਚੰਗਾ ਸੀਮਨ ਰਖਾਵਾਂਗੇ ਤਾਂ ਆਪਾਂ ਵਧੀਆ ਕੱਟੀ ਤਿਆਰ ਹੋਊਗੀ। ਸੋ ਅੱਗੇ ਆਹ ਕੱਟੀ ਦੇਖੋ ਜਾਵਾਂ, ਕਿਆ ਬਾਤ, ਬਹੁਤ ਹੀ ਡਿਮਾਂਡ ਕਰਦੇ ਕਿ ਜੈਡ ਬਲੈਕ ਚਾਹੀਦਾ ਸਾਨੂੰ। ਥੱਲੇ ਝੋਲੀ ਦੇਖੋ ਇਹਦੀ, ਬਹੁਤ ਪੋਲੀ ਝੋਲੀ ਹੈਗੀ ਜਮਾ। ਪਿੱਠ ਪੁੱਠ ਦੀ ਬਣਤਰ ਦੇਖੋ ਕੱਟੀ ਦੀ, ਦੋ ਤਿੰਨ ਦਿਨ ਹੀ ਹੋਇਆ, ਥੋੜਾ ਜੀ ਨਹੀਂ ਲਾਇਆ ਇਹਨੇ ਹਲੇ। ਤੇ ਬਾਕੀ ਆਹ ਦੇਖੋ ਕੱਟੀਆਂ, ਹਰ ਇੱਕ ਪ੍ਰਕਾਰ ਦੀ ਕੱਟੀ। ਅੱਗੇ ਇੱਕ ਕੱਟੀ ਕੋਲ ਵੱਡੀ ਝੋਟੀ ਫਿਰਦੀ ਹੈਗੀ ਆਹ ਹੈ, ਦੰਦੋਂ ਖੀਰੀ, ਛੇ ਦਿਨ ਹੋ ਗਏ, ਨੀਲੀ ਰਾਵੀ ਸਾਹਣ ਤੋਂ ਕ੍ਰਾਸ ਹੋਈ ਆ। ਗੱਬੜ ਰਹਿਣਾ ਨਾ ਰਹਿਣਾ ਅੱਗੇ ਤੁਹਾਡੇ ਤੇ ਡਿਪੈਂਡ ਆ ਕਿ ਤੁਹਾਡੀ ਆਪਦੀ ਮੰਨ ਕੇ ਚਲੋ ਵੀ ਕਿਸਮਤ ਤੇ ਡਿਪੈਂਡ ਆ।
ਉਨੱਤੀ ਮਾਰਚ ਨੂੰ ਕ੍ਰਾਸ ਹੋਈ ਹੈਗੀ, ਅੱਜ ਹੋ ਗਈ ਅੱਠ ਤਰੀਕ ਖਣੀ ਸੱਤ ਅੱਠ ਨੌਂ ਦਿਨ ਹੋ ਗਏ ਇਹਨੂੰ ਕ੍ਰਾਸ ਹੋਈ ਨੂੰ। ਉਨੱਤੀ ਮਾਰਚ ਨੂੰ ਖੜ ਕੇ ਸਾਹਣ ਤੋਂ ਕ੍ਰਾਸ ਹੋਈ ਹੈਗੀ। ਬਾਕੀ ਜਿਵੇਂ ਹੋਰ ਕੱਟੀਆਂ ਫਿਰਦੀਆਂ ਵਿੱਚ ਗੱਬੜਾਂ ਵੀ ਨਿਕਲ ਜਾਂਦੀਆਂ, ਕਿਉਂਕਿ ਆਪਾਂ ਚੌਵੀ ਘੰਟੇ ਕੋਲੇ ਹੁੰਦੇ, ਸਾਹਣ ਆਪਣੇ ਕੋਲ ਨੀਲੀ ਰਾਵੀ ਦਾ ਰੱਖਿਆ ਵਾ, ਵਿੱਚ ਹੀ ਹੁੰਦਾ ਚੌਵੀ ਘੰਟੇ। ਸੋ ਆਹ ਨੀਲੀ ਰਾਵੀ ਦੀ ਕੱਟੀ ਦਿਖਾਦੀ ਆਪਾਂ ਤੁਹਾਨੂੰ। ਅੱਗੇ ਅੱਗੇ ਗ੍ਰੇਡਡ ਕੱਟੀ ਫਿਰਦੀ ਹੈਗੀ ਤੇ ਬਾਕੀ ਆਹ ਕੱਟੀਆਂ ਸਾਰੀਆਂ ਕੱਟੀਆਂ ਦੇਖੋ ਜਮਾ, ਕਿਆ ਬਾਤਾਂ। ਆਹ ਦੇਖੋ ਕੱਟੀਆਂ ਕਿੰਨੇ ਸੋਹਣੀਆਂ ਜਮਾ। ਇਹ ਵੀ ਆਪਾਂ ਨਾ ਵੇਚੀਏ ਕਿਸੇ ਦਾ, ਉਹ ਗੱਲ ਦਾ ਫਾਇਦਾ ਕੋਈ ਨਹੀਂ, ਥੋਕ ਰੇਟ ਹੁੰਦਾ। ਸੋ ਚਮੜੀ ਵਗੈਰਾ ਦੇਖੋ ਕੱਟੀਆਂ ਦੀ, ਕਿਆ ਬਾਤਾਂ। ਇਹੋ ਜਿਹੇ ਕੱਟੀਆਂ ਵਿੱਚ ਵੀ ਕਹਿੰਦੇ ਢਿੱਲੋਂ ਗੱਪ ਮਾਰਦਾ। ਦੋ ਲੱਖ ਦੀ ਮੈਂ ਦੋ ਹਜ਼ਾਰ ਸਤਾਈ ਚ ਹੋਊਗੀ। ਅੱਜ ਚੰਗੀ ਮੈਂ ਦੋ ਹਜ਼ਾਰ ਪੱਚੀ ਦੇ ਵਿੱਚ ਦੋ ਲੱਖ ਰੁਪਏ ਦੀ ਹੈ, ਸਤਾਈ ਹੋਊਗਾ ਤਾਂ ਉਸ ਮੈਂਹ ਦੀ ਕੀਮਤ ਦੋ ਚਾਲੀ ਪੰਤਾਲੀ ਤੱਕ ਚਲੀ ਜਾਣੀ ਹੈਗੀ। ਸੋ ਅੱਗੇ ਵੱਡੀ ਝੋਟੀ ਦੇਖੋ, ਸਿੰਗ ਕੁੰਡਾ ਜਮਾ ਸਾਫ ਸੁਥਰਾ, ਕਿਆ ਬਾਤਾਂ। ਇਹ ਹਾਲੇ ਤੱਕ ਗੱਭਣ ਨਹੀਂ ਹੋਈ, ਹੋ ਸਕਦਾ ਵੀ ਮੇਰਾ ਮਨ ਕਹਿੰਦਾ ਵੀ ਸਭ ਤੋਂ ਕੀ ਕ੍ਰਾਸ ਹੋ ਗਈ, ਨਹੀਂ ਪਤਾ ਲੱਗਦਾ, ਪਰ ਗਾਹਾਂ ਆਪਣੀ ਸੇਵਾ ਤੇ ਡਿਪੈਂਡ ਅੱਗੇ। ਸੋ ਬਾਕੀ ਹੋਰ ਦੇਖੋ ਕੱਟੀਆਂ ਜਿਵੇਂ ਪੱਚੀ ਛੱਬੀ ਹਜ਼ਾਰ ਦੇ ਘਰਾਂ ਚ ਆ ਗਈਆਂ, ਛੋਟੀਆਂ ਕੱਟੀਆਂ ਵੀ ਹੈਗੀਆਂ, ਵੀ ਹਰ ਇੱਕ ਪ੍ਰਕਾਰ ਦੀ ਵੈਰਾਈਟੀ ਆਪਣੇ ਕੋਲ ਹਾਜ਼ਰ ਆ। ਜਦੋਂ ਮਰਜ਼ੀ ਵੀਰ ਆਵੇ, ਇਸ ਬਗਲ ਦੇ ਵਿੱਚ ਕੱਟੀ ਨਹੀਂ ਫਿਰਦੀ, ਜਿੱਥੋਂ ਮਰਜ਼ੀ ਆ, ਆਧਾਰ ਕਾਰਡ ਦਿਖਾ ਦਿਓ, ਉਸ ਹਿਸਾਬ ਨਾਲ ਪੰਜ ਰੁਪਏ ਕਿਲੋਮੀਟਰ ਤੇਲ ਖਰਚਾ ਦੇ ਦਾਂਗੇ ਆਪਾਂ ਹਰ ਵਕਤ ਕੱਟੀਆਂ। ਸੋ ਝਲਕ ਬਣਾ ਦੋ ਮਾੜੀ ਇੱਧਰ ਨੂੰ। ਸੋ ਨੀਲੀ ਦਾ ਵੀ ਦੇਖੋ, ਤੋਰਾ ਦਿਖਾਓ ਕੱਟੀ ਦਾ, ਤੁਰੀ ਫਿਰਦੀ ਕਾਲਾ ਕਰੀ ਜਾਂਦੀ ਆ। ਤੇ ਬਾਕੀ ਕੱਟੀ ਦੀ ਬੇਲ ਬੂਲ ਚੈੱਕ ਕਰੋ, ਜਮਾ ਖੜੀ ਬੈਠੀ ਜਮਾ, ਕੁੰਡਾ ਸਿੰਗ ਜਮਾ, ਕਿਸੇ ਪਾਸਿਓਂ ਹੱਥ ਧਰਾਣੀ ਜਮਾ। ਐਵੇਂ ਆਪਾਂ ਨਾ ਵਿੱਚ ਜਲੇ ਬੰਨ ਦੀ ਆ, ਟੂ ਦੀ ਆ, ਡੱਕਾ ਨਹੀਂ ਪਤਾ ਕਿਹੜੇ ਦੀ ਆ। ਝੋਲੀ ਦੇਖੋ, ਕਿਆ ਬਾਤ ਆ। ਇੰਨੀ ਗੱਲ ਦਾ ਪਤਾ ਵੀ ਜਿੱਦੇ ਸੂਣ ਵਾਲੀ ਹੋਊਗੀ, ਚੰਗੀ ਸਾਂਭੀ ਹੋਈ, ਡੇਢ ਲੱਖ ਤੋਂ ਸੌ ਦੇ ਨੋਟ ਘੱਟ ਨਹੀਂ ਵਿਕਦੀ ਇਹ। ਉਧਰ ਮਰਾ ਦੇ ਝਲਕ ਮਾੜੀ ਜਿਹੀ ਕੱਟੀਆਂ ਦੇ। ਉਹ ਜੋੜਾ ਖੜਾ ਦਿਖਾ, ਜਿਹੜਾ ਖੜਾ ਜੋੜਾ। ਸੋ ਆਹ ਦੇਖੋ ਕੱਟੀਆਂ ਕਿੰਨੇ ਸੋਹਣੇ ਚੰਗੀਆਂ ਖੜੀਆਂ ਹੈਗੀਆਂ। ਸੋ ਇਹਦੀ ਝੋਲੀ ਦੇਖੋ ਜਮਾ। ਸੋ ਆਹ ਦੇਖੋ ਟੇਲ ਦੇਖੋ ਜਮਾ, ਆਹ ਦੇਖੋ ਖੁੱਚਾ ਦੀ ਟੇਲ ਆਉਂਦੀ ਹੈ ਤੇ ਝੋਲੀ ਦੇਖੋ ਥੱਲੇ ਪੋਲੀ ਝੋਲੀ ਜਮਾ ਇਹਨਾਂ ਦੀ। ਸੋ ਹਰ ਇੱਕ ਪ੍ਰਕਾਰ ਦੀ ਕੱਟੀ ਆਪਣੇ ਕੋਲ ਹਾਜ਼ਰ ਹੈਗੀ। ਚੌਵੀ ਪੱਚੀ ਹਜ਼ਾਰ ਤੋਂ ਰੇਟ ਸਟਾਰਟ ਹੋ ਕੇ ਪੰਤਾਲੀ ਤੇ ਅੰਡਾ ਕਹਿੰਦਾ ਭਾਵੇਂ ਜ਼ਿਆਦਾ ਸੌਦੇ ਇੱਕ ਕੱਟੀ ਇਕੱਲੀ ਪੰਤਾਲੀ ਵਾਲੀ। ਬਾਕੀ ਜਿਹੜੀ ਅੱਜ ਹੈਗੀ ਆ ਬਿਆਲੀ ਹਜ਼ਾਰ ਤੋਂ ਵੱਧ ਕੋਈ ਨਹੀਂ, ਪੱਚੀ ਤੋਂ ਲੈ ਕੇ ਬਿਆਲੀ ਹਜ਼ਾਰ ਦੇ ਵਿੱਚ ਵਿੱਚ ਜਮਾ। ਜੇ ਕੋਈ ਵੀ ਐਵਰੇਜ ਭਾਲਦਾ ਅੱਠ ਦਸ ਕੱਟੀਆਂ ਉਹ ਆਪਾਂ ਪਰਤਾ ਬਣਾ ਕੇ ਦੇ ਦਾਂਗੇ। ਤੇ ਜਦੋਂ ਮਰਜ਼ੀ ਆਓ, ਕੱਟੀਆਂ ਹਾਜ਼ਰ ਆ। ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ। ਇੱਕ ਚੀਜ਼ ਆਪਾਂ ਹੋਰ ਦੱਸ ਦਈਏ ਵਿੱਚ ਵੀਰ ਕਹਿੰਦੇ ਆਪਣੇ ਬੱਚਿਆਂ ਦਾ ਜਨਮ ਦਿਨ ਆਉਂਦਾ, ਆਪਾਂ ਗਿਫਟ ਲੈ ਕੇ ਦੇਣਾ ਬੱਚਿਆਂ ਨੂੰ, ਗਿਫਟ ਲੈ ਕੇ ਦਿਓ ਇਹ ਚੀਜ਼ਾਂ ਦਾ। ਆਪਾਂ ਇਲੈਕਟ੍ਰੋਨਿਕ ਚੱਲਣ ਵਾਲੇ ਚੀਜ਼ਾਂ ਲੈ ਕੇ ਦੇ ਦਿੰਦੇ ਆ। ਵੀਹ ਪੱਚੀ ਹਜ਼ਾਰ ਦਾ ਤਾਂ ਅੱਜ ਕੱਲ੍ਹ ਖਿਡੌਣਾ ਜਿਹਾ ਹੋਇਆ ਪਿਆ ਜਮਾ, ਰਿਮੋਟ ਤੇ ਚੱਲਦਾ ਜਿਵੇਂ, ਉਹ ਡਿਸਪੋਜ਼ਲ ਹੁੰਦੀ ਆ, ਸਾਲ ਬਾਅਦ ਕੱਪੜੇ ਕੋਠੀ ਦੇ ਬੈਕ ਸਾਈਡ ਪਈਆਂ ਹੁੰਦੀਆਂ। ਸੋ ਨਾਲ ਤਾਂ ਤੁਹਾਡੇ ਬੱਚੇ ਕੰਮ ਲੱਗਣਗੇ। ਗਿਫਟ ਲੈ ਕੇ ਦੇਣਾ ਬੱਚਿਆਂ ਨੂੰ ਤਾਂ ਮੋਹਰਾਂ ਨਸਲ ਦੀ ਕੱਟੀ ਲੈ ਕੇ ਦਿਓ ਤੁਸੀਂ, ਇਹ ਚੀਜ਼ ਦੀ ਕਦੇ ਕੀਮਤ ਘਟਦੀ ਨਹੀਂ। ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।